हाँ इसका भाई है ना जो उनसे ट्राली भरी है।
अच्छा देख ले आडा नहीं काट दिया गाड़ी ते पहिया के।
या तो पीछा खींचा
इनने तो पीछा लाना चाहिए था ट्रैक्टर पर।
और
पीछा खींचा गई हो
पीछा खिंचा गई फिर आगे नु आवा गई।
अच्छा हाँ फिर आगे नो आवागी तो डोल की आडा महा महा कहाँ काट देगा यो बहुत अच्छा लिप मार थोड़ा अगला।
बैक मार रहा है।
मैं कहा पीछा ला पीछा खींचा पीछा ला का
देख पीछा लग जाना
यो ही लगा अगला
पीछे तो जोर मार रही है देख।
या मशीन नु ला दे थड़ी ने मशीन पे खींच दिया इन्नू।
गिल्ले में
ए,
मशीन भी धस जाएगी वहां गिल्ला ना।
बस ये ला रहेगी टाकी सी, ये यहाँ सी रहेगी इसकी टाकी। ये गांठ रहेगी यार सारी कूप वाली पास। वो गिरी पड़ी ना बहन चोद उसका।
एक किला नहीं भट्टा गई और जो ट्राली खड़ी।
बस हाँ उसका बाटा है बलकारे का एक। देखिए बहन कैसे तैयार हो रही करूँ उधर। तो वह कद बस हाँ आ गया थोड़ा।
चलो हवा पछुआ चल रही है, इसका फायदा।
ਆਹੋ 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 कल परवा थी दिक्कत थी,
हम्म कल गर्मी बहुत हो गई थी।
गर्मी बहुत थी। अब क्या थोड़ी चली रात तीन बजे थोड़ी नेरी चली।
हूँ तंगड़ तो उठा लेंगे इसमें है
उठा लिया दांती भी ले गए अपने।
ना इसका तो बाढ़ते हैं इतना गौर का बाढ़ के।
ਆਹੋ एक थारे करने कुछ ले पड़ा बैठक में।
अच्छा वो तंगड़ लिया
हाँ हाँ
ठीक नहीं ताली लवा लेंगे छोटे बेचारे।
देख लिए। ਆਹੋ ਉਹਨੂੰ ਵੀ ਦੇਖ ਲਿਆ ਜੇ ਆਜਾ ਟੈਂਪੂ ਵਾਲਾ
जे ना टेम्पो वाला आया फिर ताली लवा लेंगे छोटे।
ਪਤਾ ਕਰ ਲਗਾ ਦੇਖ लिए ਕਰੀਏ ਫੋਨ ਤੇਰੇ ਬਾਪ ਕਾ ਉਹ ਪੁੱਛਾਗਾ ਉਹਨੂੰ।
अस्सी का छोकरा आ गया।
ਹਾਂਜੀ
है
अस्सी का छोकरा तो।
ना जी
अच्छा, क्या श्याम लाल का।
श्याम लाल का है।
ਹਾਂ
अच्छा।
और पीछे नहीं खींचे से देख ले और दोनों रो डोल खात गई।
अरे गल तो कर रहे बापू ये
जैसी बात दिखा तेनू नरम दिखा था बहानी इसमें खड़ा लेंगे सौरे में।
गया गया
चल गए चल गए चल गए चल गए। अच्छा अड्डा वाडी फिर चली रूड़ी अड्डा हो रही थी गाड़ी। बस बस कर रहे आन देना बाहर।
फिर वहाँ पे यहाँ आवा जी बाहर
भड़का देगी। और लगे लगे तो टायर उठ लिया और टाली में लगे लगे।
गाड़ी जा रहा था बढ़ गई।
और हाँ
ਗਿੱਲਾ ਪੜਿਆ ਉਹਦਾ।
और आगे आगे
वो समझ अभी फिर नहीं
ਹੂੰ,
आगे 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 वही तो मैंने कहा तो किराया तो देगा, मैं कहा छोड़ दे दे किराया।
ਖੋਲ ਲੈ ਜਾਏਗਾ। ਨਾ ਨਾ ਚੜ ਜਾਗਾ।
हाँ
ਦੋ ਦੋ ਤੋਂ ਬਹੁਤ ਜਾਨ ਬਣਾ ਦੇ ਆ।
और
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਲਓ ਜੀ ਦੋਸਤੋ, ਫਿਰ ਦੂਸਰਾ ਬਲੌਗ ਹਾਜ਼ਰ ਆ ਜੀ ਪਚੱਤਰ ਜ਼ੀਰੋ ਇੱਕ ਵਾਲਾ। ਪਿਛਲੇ ਬਲੌਗ 'ਚ ਤੁਸੀਂ ਦੇਖਿਆ ਹੀ ਆ ਬਾਈ, ਆਪਾਂ ਨੇ ਤਿਆਰੀ ਕਰਤੀ ਸੀਗੀ ਪਚੱਤਰ ਜ਼ੀਰੋ ਇੱਕ ਦੀ ਵਢਵਾਣੇ ਦੀ। ਤੇ ਬਾਈ ਆ ਗਿਆ ਅਮਰੀਕ ਅੱਜ ਵੱਢਣ, ਤੇ ਇੱਕ ਟਰਾਲਾ ਭਰ ਗਿਆ ਬਾਈ। ਦੇਖੋ, ਟੀਸੀ ਕਢਵਾ ਦੇਣੀ ਬਾਈ ਇਹਦੀ, ਟੀਸੀ ਕਢਵਾ ਕੇ ਬਾਈ ਫਿਰ ਦੂਜੀ ਟਰਾਲੀ ਲਿਆਂਦਾ ਮੈਂ। ਤੇ ਬਾਈ ਟਰਾਲੀਆਂ ਮਿਲ ਨਹੀਂ ਰਹੀ ਤੇ Jiri ਵਢਵਾਉਣੀ ਪੈ ਗਈ ਜ਼ਰੂਰੀ। ਰਾਤ ਬਾਈ ਬੱਦਲ ਆ ਗਿਆ ਸੀਗਾ ਚੜ੍ਹ ਕੇ ਪੂਰਾ, ਇੱਕ ਵਾਰੀ ਦਾ ਬਾਈ ਸਾਹ ਖੁਸ਼ਕ ਕਰਤੇ ਸੀਗੇ। ਮੈਂ ਕਿਹਾ ਲੈ ਵੀ ਹੋ ਗਿਆ ਕੰਮ, ਪਰ ਪਰਮਾਤਮਾ ਨੇ ਬਾਈ ਸੁੱਖ ਰੱਖੀ, ਟਲ ਗਿਆ, ਪਿਆ ਨਹੀਂ ਹੈਗਾ। ਤੇ ਕਿਧਰੇ ਕਿਧਰੇ ਦਾ ਬਾਈ ਬੂੰਦਾਬਾਂਦੀ ਹੋਈ ਆ ਸਾਡੇ ਇਲਾਕੇ। ਰਾਤ ਬਾਈ ਹਨੇਰੀ ਚੱਲੀ ਕੋਈ, ਓਏ ਹੋਏ ਹੱਦ ਹੋ ਗਈ ਬਾਈ, ਇੰਨੀ ਹਨੇਰੀ। ਤੇ ਚਲੋ ਪਰਮਾਤਮਾ ਨੇ ਬਾਈ ਆਪਣਾ ਏਰੀਆ ਸੁੱਕਾ ਰੱਖ ਦਿਆ। ਤੇ ਪਹਿਲਾਂ ਬਹੁਤ ਬਰਸਾਤ ਹੋ ਲਈ ਬਾਈ, ਹੁਣ ਲੋੜ ਨਹੀਂ ਹੈਗੀ ਜ਼ਿਆਦਾ ਬਰਸਾਤ ਦੀ। ਤੇ ਜਿਹੜੀ ਬਾਈ ਅਨਾਜ ਪਿਆ ਖੇਤਾਂ ਦੇ ਵਿੱਚ ਚੱਕ ਹੋ ਜਾਊਗਾ। ਕੁਛ ਤਾਂ ਬਾਈ ਸਰਕਾਰਾਂ ਤੰਗ ਕਰ ਰਹੀਆਂ। ਤੇ ਹਾਲੇ ਵੀ ਬਾਈ ਮੰਡੀ ਦੇ ਵਿੱਚ ਪੁਲ ਚਾਲੂ ਨਹੀਂ ਹੋਇਆ ਬਾਈ ਮੰਡੀ ਦੇ ਵਿੱਚ। ਤੇ ਕੀ ਹੋ ਗਿਆ ਬਾਈ? ਚਲੋ ਬਾਈ, ਕਰਦੇ ਆਂ ਬਲੌਗ ਸਟਾਰਟ। ਤੇ ਬਲੌਗ ਬਾਈ ਅੱਧੀ ਖਾਸੀ Jiri ਵੱਢ ਹੋ ਗਈ, ਬਲੌਗ ਆਪਾਂ ਇਕੱਲੇ ਜਾਣੇ ਫਸੇ ਹੋਏ ਆ ਅੱਜ ਫੇਰ। ਅਮਰੀਕ ਬਿਠਾਇਆ ਵਾ ਬਾਈ ਟਰੈਕਟਰ ਦੇ, ਮੈਂ ਕਿਹਾ ਤੂੰ ਹੀ ਸਾਂਭ। ਤੇ ਆਪਾਂ ਬਾਈ ਸਾਈਡਾਂ ਸੁੱਡਾਂ ਚੱਕਣੀ ਪੈਂਦੀਆਂ, ਬਹੁਤ ਕੰਮ ਹੁੰਦਾ ਤੁਹਾਨੂੰ ਪਤਾ। ਤੇ ਚਲੋ ਜੀ, ਦਿਖਾਉਂਦੇ ਆ ਤੁਹਾਨੂੰ ਕਾਰਵਾਈ ਅੱਗੇ ਦੀ, ਜਿੰਨਾ ਕੁ ਬਲੌਗ ਬਣੂਗਾ ਉਨਾ ਕੁ ਬਣਾਵਾਂਗੇ।
ਮੇਰਾ ਨੰਬਰ ਹੈ ਚੁਰਾਨਵੇਂ ਛੇ ਸੌ ਤੇਤੀ ਉਣਾਸੀ ਸੱਤ ਸੌ ਅਠਾਹਠ ਜੀ।
ਚੁਰਾਨਵੇਂ ਛੇ ਸੌ ਤੇਤੀ
ਉਣਾਸੀ ਸੱਤ ਸੌ ਅਠਾਹਠ।
ਉਣਾਸੀ ਸੱਤ ਸੌ ਅਠਾਹਠ। ਲਓ ਜੀ ਬਾਈ ਬਹੁਤ ਵਧੀਆ ਵਢਾਈ ਕਰਦਾ, ਤੇ ਕੰਟੈਕਟ ਕਰਿਓ ਬਾਈ ਨੂੰ।
ਹਾਂ ਹਾਂਜੀ।
ਦੋ ਮਸ਼ੀਨਾਂ ਬਾਈ ਕੋਲ, ਇਹ ਦੇਖੋ, ਤੇ ਇੱਕ ਨੰਬਰ ਦੀ ਵਢਾਈ ਕਰਦਾ ਬਾਈ। ਲਓ ਜੀ, ਦੂਸਰੀ ਟਰਾਲੀ ਕਰਤੀ ਆਪਾਂ ਨੇ ਸਟਾਰਟ, ਤੇ ਕਿੱਲੇ ਬਾਈ ਆਪਣੇ ਵੱਢ ਹੋ ਗਏ ਅੱਧਾ ਤੇ ਪੌਣਾ, ਤੇ ਤੀਸਰੇ ਤੇ ਚੱਲ ਰਹੀ ਆ ਬਾਈ। ਇੱਧਰ ਦੋ ਕਿੱਲੇ ਪਏ ਆ ਹਾਲੀ ਬਾਈ ਇਨਰ ਵਾਲੇ, ਤੇ ਢੇਰੀ ਕਰਾਣੀ ਪਊਗੀ ਬਾਈ ਦੁਬਾਰਾ ਨੀਚੇ। ਦੋਏ ਟਰਾਲੀਆਂ ਦੇ ਵਿੱਚ ਤਾਂ ਨਹੀਂ ਬਾਈ ਸਰਦਾ ਕੰਮ।
ਤੇਰੀ ਮਰਜ਼ੀ ਆ, ਤੇਰੀ ਮਰਜ਼ੀ, ਜਦੋਂ ਮਰਜ਼ੀ ਲੈ ਆਵਾਂ, ਮੋਟਰਸਾਈਕਲ ਚੱਕ ਲਿਆ।
ਇਸਮਾ ਬਾੜ ਦੀਏ ਓ ਇਸਮਾ ਅਮਰੀਕ ਅਮਰੀਕ ਉਹ ਕਿੱਲੇ ਕੀ ਪਵਾ ਲਈਏ, ਇਸਕੀ ਢੇਰੀ ਕਰਵਾ ਲੈਂਗੇ ਹੈ ਨਾ।
ਇੱਧਰ ਨੂੰ ਆਏਗਾ, ਇੱਧਰ ਨੂੰ ਆਏਗਾ, ਇੱਧਰ ਨੂੰ ਆਪਣਾ।
ਉਸਮਾ ਬਾੜ ਲੈ ਉਸਮਾ, ਵਾਹ ਵਾਣ ਦੇ। ਵਢਾਈ ਬਹੁਤ ਵਧੀਆ ਕਰਦਾ ਬਾਈ ਛੋਕਰਾ, ਇਹ ਦੇਖੋ ਬਾਈ ਇੱਕ ਨੰਬਰ ਦੀ ਵਢਾਈ ਕਰਦਾ। ਲਿਟੀ ਪਈ ਆ ਬਾਈ Jiri ਲਿਟੀ, ਇੱਕ ਨੰਬਰ ਦੀ ਵਢਾਈ ਕਰਦਾ ਮੁੰਡਾ।
ਜੀ ਦੋਸਤੋ, ਲਓ ਜੀ, ਅੱਠ ਵੱਜ ਗਏ ਬਾਈ, ਹਨੇਰਾ ਹੋ ਗਿਆ ਪੂਰਾ ਤੇ ਕੰਮ ਚੱਲ ਰਿਹਾ ਬਾਈ, ਜੋਰੋ ਜ਼ੋਰ ਸੇ ਕੰਮ ਚੱਲ ਰਿਹਾ ਹੈ। ਤੇ ਬਾਈ ਦੋਨੇ ਟਰਾਲੀਆਂ ਭਰਾ ਲੀਆਂ ਆਪਾਂ ਨੇ ਤੇ ਹੁਣ ਬਾਈ ਨੀਚੇ ਢੇਰੀ ਕਰਵਾ ਰਹੇ ਆ। ਮਾ ਚੱਲ ਢੇਰੀ ਕਰਵਾ ਲਈਏ ਹੁਣ, ਕਿਉਂਕਿ ਬਾਈ ਟਰਾਲੀਆਂ ਵਾਲੀ ਬਹੁਤ ਦਿੱਕਤ ਆਉਂਦੀ ਆ Seezan ਦੇ ਵਿੱਚ ਨਾ ਬਾਈ, ਕਿਉਂਕਿ ਸਾਰੀ ਟਰਾਲੀਆਂ ਸਾਰੇ ਲੋਕਾਂ ਦੀ ਬੀਜੀ ਹੋ ਜਾਂਦੀ ਆ, ਫਿਰ ਟਰਾਲੀ ਨਹੀਂ ਮਿਲਦੀ ਬਾਈ। ਤੇ ਆਪਾਂ ਨੇ ਚਲੋ ਨਿਰਮਲ ਬਾਈ ਨੇ ਆਪਣਾ ਕੰਮ ਸਾਰਤਾ, ਇੰਨਾ ਸ਼ੁਕਰ ਇਹ ਵੀ ਬਹੁਤ ਆ ਬਾਈ, ਬਾਈ ਨੇ ਆਪਣਾ ਕੰਮ ਸਾਰਤਾ, ਨਹੀਂ ਕੌਣ ਸਾਰਦਾ ਬਾਈ ਕਿਸੇ ਦਾ ਕੰਮ, ਹਰ ਬੰਦੇ ਨੇ ਵਢਵਾਉਣੀ ਹੁੰਦੀ ਆ ਬਾਈ। ਨਿਰਮਲ ਬਾਈ ਨੇ ਵਢਵਾਉਣੀ ਆ, ਉਹਨੂੰ ਦਊਂਗਾ ਬਾਈ, ਕੱਲ੍ਹ ਨੂੰ ਸਵੇਰੇ ਖਾਲੀ ਕਰਕੇ ਦੇ ਦਾਂਗੇ ਉਹਨੂੰ ਟਰਾਲੀ। ਤੇ ਬਲੌਗ ਬਾਈ ਹਨੇਰੇ 'ਚ ਬਣਦਾ ਤਾਂ ਹੈ ਨਹੀਂ, ਇੱਦਾਂ ਹੀ ਬਣਦਾ। ਤੇ ਦੇਖਦੇ ਆ ਬਾਈ, ਨਹੀਂ ਫਿਰ ਬਲੌਗ ਐਂਡ ਕਰਾਂਗੇ ਤੇ ਜਿੰਨਾ ਕੁ ਬਣ ਸਕਿਆ ਬਣਾਵਾਂਗੇ। ਚੱਲਿਆ ਬਾਈ ਹੁਣ ਖਾਲੀ ਕਰਨ ਚੱਲਿਆ ਮਸ਼ੀਨ ਵਾਲਾ, ਦੇਖੋ ਟੈਂਕ ਭਰ ਗਿਆ ਹੋਣਾ ਇਹ। ਆਪਾਂ ਨੇ ਘਰ ਦੇ ਨੇੜੇ ਹੀ ਬਾਈ ਬੋ ਢੇਰੀ ਲਵਾ ਲਈ ਬਾਹਰਲੀ ਸਾਈਡ, ਤੇ ਮੈਂ ਕਿਹਾ ਉੱਥੇ ਆਪਣਾ ਪੱਲੜ ਪੁੱਲੜ ਦੇ ਦਾਂਗੇ। ਤੇ ਐਦਾਂ ਬਾਈ ਬਰਸਾਤ ਤੇ ਫਾਇਦਾ ਹੋ ਜਾਊਗਾ, ਮਤਲਬ ਵੜਿਆ ਵਾ ਅਨਾਜ ਬੰਦਾ ਢੱਕ ਢੁੱਕ ਸਕਦਾ ਬਾਈ, ਖੇਤ ਦੇ ਵਿੱਚ ਵਾਲੀ ਨਹੀਂ ਕਾਬੂ ਆਉਂਦੀ ਹੈ, ਜਿਹੜੀ ਖੇਤ ਦੇ ਵਿੱਚ ਅਨਾਜ ਖੜਿਆ ਨਾ ਉਹ ਕਾਬੂ ਨਹੀਂ ਕਰ ਸਕਦੇ ਆਪਾਂ। ਬਾਕੀ ਢੇਰੀ ਢੂਰੀ ਲੱਗਿਆ ਵਾ ਤਾਂ ਬੰਦਾ ਢੱਕ ਢੁੱਕ ਦਿੰਦਾ। ਲਓ ਜੀ ਗਿਆ ਬਾਈ ਟੈਂਕ ਖਾਲੀ ਕਰਨ ਗਿਆ ਉਹ। ਚਲੋ ਜੀ ਹੁਣ ਅੱਗੇ ਦੀ ਕਾਰਵਾਈ ਦਿਖਾਉਂਦੇ ਆਂ ਬਈ ਤੁਹਾਨੂੰ।
ਰੀਲ ਫਸਣ ਲੱਗ ਗਈ ਬਾਈ। ਲਓ ਜੀ, ਮੋਦੀ ਸਰਕਾਰ ਬੋਲ ਮਰਵਾ ਦੇ ਇਬਕੀ ਵਾਰ ਤਾਂ ਮੋਦੀ ਜੀ ਨੇ। ਢੇਰੀਆਂ ਮਾਰਨੀ ਪੈ ਗਈ ਬਾਈ ਇਬਕੀ ਵਾਰ ਤਾਂ। ਪਹਿਲੀ ਵਾਰ ਜ਼ਿੰਦਗੀ 'ਚ ਢੇਰੀ ਲੱਗੀ ਆ ਬਾਈ।